ਨਹੀਂ ਹੋਣਾ। ਉਸ ਵਕਤ ਮਾਂ ਗੁਜਰੀ ਜੀ ਦੀ ਆਰਬਲਾ 43.5 ਸਾਲ ਹੋ ਗਈ ਸੀ। 43.5 ਸਾਲ ਦੀ ਉਮਰਾਂ ਵਿੱਚ ਜਾ ਕੇ ਧੰਨ ਮਾਂ ਗੁਜਰੀ ਦੇ ਘਰ ਸੁਪੁੱਤਰ ਦੀ ਆਮਦ ਹੋਈ ਹੈ। ਔਰ ਤੁਸੀਂ ਉਹਨਾਂ ਸਮਿਆਂ ਵਿੱਚ ਇੱਕ ਦਿਨ ਵੀ, ਮਤਲਬ 32-33 ਸਾਲਾਂ ਬਾਅਦ ਘਰ ਪੁੱਤ ਆਉਣਾ, ਬੱਚੇ ਦੀ ਆਮਦ ਹੋਣੀ, ਪਰ ਇੱਕ ਵਾਰ ਵੀ ਤੁਸੀਂ ਕਿਤੇ ਪੜ੍ਹ ਕੇ ਵੇਖ ਲਿਓ, ਨਾ ਤਾਂ ਮਾਤਾ ਨਾਨਕੀ ਨੇ ਕਿਤੇ ਤਾਨਾ ਮਾਰਿਆ ਸੱਸ ਨੇ, ਨਾ ਮਾਤਾ ਗੁਜਰੀ ਦੇ ਅੰਦਰ ਆਇਆ, ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਇਹ ਬਾਤ ਆਈ ਵੀ ਸਾਡੇ ਘਰ ਸੰਤਾਨ ਨਹੀਂ ਹੈ। ਬਸ ਉਹਦੇ ਸ਼ੁਕਰ ਦੇ ਵਿੱਚ, ਉਹਦੇ ਸ਼ੁਕਰਾਨੇ ਵਿੱਚ। ਔਰ ਕਿਵੇਂ ਉਹਨਾਂ ਨੇ ਪਤਾ ਕਰਕੇ ਮਹਾਰਾਜ ਨੇ, ਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 13 ਜਿਹੜਾ ਹੈ ਉਹ 9 ਮਹੀਨੇ 13 ਦਿਨ ਮਾਲਕ ਦੀ ਆਰਾਧਨਾ ਕੀਤੀ ਨਾ, ਤੇ ਮਾਂ ਗੁਜਰੀ ਪਹਿਰੇਦਾਰ ਬਣ ਕੇ ਭੋਰਾ ਸਾਹਿਬ ਦੇ ਬਾਹਰ ਬੈਠਦੇ ਸਨ ਚੌਂਕੜਾ ਮਾਰ ਕੇ। ਐਵੇਂ ਥੋੜੀ ਲਿਖਿਆ ਮਹਾਰਾਜ ਨੇ। ਤਿੰਨ ਤਪੱਸਿਆ ਦਾ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ। ਇੱਕ ਆਪਣੀ ਦਾ ਵੀ ਅਸੀਂ ਕੀਤੀ, ਹੇਮਕੁੰਟ ਦਾ ਜਦੋਂ ਜ਼ਿਕਰ ਆਉਂਦਾ, ਦੋ ਤਪੱਸਿਆ ਉਹ ਹੋਰ ਕਹਿੰਦੇ ਨੇ। ਮਹਾਰਾਜ ਕਹਿੰਦੇ ਸਾਡੇ ਪਿਤਾ ਨੇ ਉਸ ਮਾਲਕ ਨੂੰ ਆਰਾਧਿਆ, ਫਿਰ ਨਾਲ ਕਹਿੰਦੇ ਸਾਡੀ ਮਾਂ ਨੇ ਵੀ ਉਸ ਪਰਮੇਸ਼ਰ ਨੂੰ ਆਰਾਧਿਆ, ਸਾਡੀ ਮਾਂ ਗੁਜਰੀ ਨੇ ਇਬਾਦਤ ਕੀਤੀ। ਤਾਂ ਸ਼ਬਦ ਵਰਤਿਆ ਤਾਤ ਮਾਤ ਮੁਰ ਅਲਖ ਅਰਾਧਾ, ਉਸ ਅਲਖ ਦੀ ਆਰਾਧਨਾ ਕੀਤੀ। ਬਹੁ ਬਿਧ ਜੋਗ ਸਾਧਨਾ ਸਾਧਾ, ਕਹਿੰਦੇ ਸਾਡੀ ਉਸ ਮਾਂ ਨੇ, ਸਾਡੇ ਪਿਤਾ ਨੇ ਬੜੀ ਤਪੱਸਿਆ ਕੀਤੀ ਮਾਲਕ ਦੀ ਆਰਾਧਨਾ। ਫਿਰ ਸਾਡੀ ਆਮਦ ਜਿਹੜੀ ਹੈ ਉਹ ਫਿਰ ਪਟਨਾ ਸਾਹਿਬ ਦੀ ਧਰਤੀ ਤੇ। ਔਰ ਮਾਂ ਗੁਜਰੀ ਦੁਨੀਆ ਨੇ ਢਾਈ ਮਾਵਾਂ ਗਿਣੀਆਂ। ਮੈਂ ਸੋਹਣ ਸਿੰਘ ਸੀਤਲ ਜੀ ਹੋਣਾ ਨੂੰ ਪੜ੍ਹ ਰਿਹਾ ਸਾਂ, ਉਹਨਾਂ ਨੇ ਸਿਰਲੇਖ ਦਿੱਤਾ ਸੰਸਾਰ ਦੀ ਮਹਾਨ ਇਸਤਰੀ। ਉਹ ਕਹਿੰਦੇ ਮੈਂ ਉਹਨਾਂ ਤੇ ਕੋਈ ਸ਼ੱਕ ਨਹੀਂ ਕਰਦਾ, ਜਿਹੜੀਆਂ ਢਾਈ ਮਾਵਾਂ ਗਿਣੀਆਂ ਨੇ ਮੈਂ ਉਹਨਾਂ ਨੂੰ ਨਮਸਕਾਰ ਕਰਦਾ। ਪਰ ਕਹਿੰਦੇ ਮੈਂ ਜਦੋਂ ਮਾਂ ਗੁਜਰੀ ਦਾ ਜੀਵਨ ਵੇਖਦਾ ਨਾ, ਇਸ ਮਾਂ ਗੁਜਰੀ ਦੇ ਜੀਵਨ ਦੇ ਸਾਹਮਣੇ ਸਭ ਕੁਝ ਫਿੱਕਾ ਪੈ ਜਾਂਦਾ, ਜਿਹੋ ਜਿਹਾ ਜੀਵਨ। ਔਰ ਉਸ ਮਾਂ ਨੇ, ਮੈਂ ਅਖੀਰ ਤੇ ਕਹਿ ਕੇ ਸਮਾਪਤੀ ਕਰਾਂ, ਫਿਰ ਆਪਾਂ ਕਿਉਂਕਿ ਐਤਵਾਰ ਦਾ ਦੀਵਾਨ ਵੀ ਸਮਰਪਿਤ ਕੀਤਾ ਗਿਆ, ਥੋੜਾ ਵਿਸਥਾਰ ਨਾਲ ਆਪਾਂ ਬਾਤ ਕਰਾਂਗੇ। ਜਦੋਂ ਨਾ ਸਾਹਿਬਜ਼ਾਦਿਆਂ ਦੀ ਬਾਤ ਚੱਲਦੀ ਹੈ ਤਾਂ ਉਹ ਇਧਰ ਅਮਰੀਕਾ ਦੇ ਵਿੱਚ ਉਹ ਪ੍ਰੋਫੈਸਰ ਆਏ ਤੇ ਉਹਨਾਂ ਪੰਜਵੀਂ ਤੱਕ ਦਾ ਸਕੂਲ ਸੀ, ਤੇ ਉਹਨਾਂ ਜਦੋਂ ਪ੍ਰੋਫੈਸਰ ਉਧਰੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਨ, ਤੇ ਉਹਨਾਂ ਆਖਿਆ ਬੱਚਿਆਂ ਨਾਲ ਕੋਈ ਸਾਂਝ ਪਾਓ। ਉਹ ਕਹਿੰਦੇ ਮੈਨੂੰ ਪਹਿਲਾਂ ਪਤਾ ਨਾ ਲੱਗੇ ਵੀ ਗੱਲ ਕਿੱਥੋਂ ਸ਼ੁਰੂ ਕਰਾਂ। ਕਹਿੰਦੇ ਮੈਂ ਸਾਹਿਬਜ਼ਾਦਿਆਂ ਦੀ ਬਾਤ ਸ਼ੁਰੂ ਕਰ ਲਈ। ਸੁਭਾਵਿਕ ਕਈ ਵਾਰੀ ਘਟਨਾ ਘਟਦੀ ਹੈ, ਉਹ ਬੱਚੇ ਗੋਰੇ ਵੀ ਸਨ ਪੰਜਾਬ, ਇੱਕ ਗੋਰੀ ਬੈਠੀ ਤੇ ਉਹਦੇ ਕੋਲ ਉਸ ਵਕਤ ਬੱਚਿਆਂ ਦੀ ਉਮਰਾਂ ਵੀ ਜਿਵੇਂ ਸਾਹਿਬਜ਼ਾਦਿਆਂ ਦੀ ਹੁੰਦੀ। ਕਹਿੰਦੇ ਮੈਂ ਜਿਵੇਂ ਸੁਣਾਉਣਾ ਸ਼ੁਰੂ ਕੀਤਾ, ਉਹ ਪਤਾ ਨਹੀਂ ਕਿੰਨੀ ਵਾਰ ਰੋਈ ਤੇ ਉਹਨਾਂ ਬੱਚਿਆਂ ਨੂੰ ਘੁੱਟ ਕੇ ਆਪਣੇ ਨਾਲ ਘੁੱਟ ਰਹੀ ਸੀ, ਜਿਵੇਂ ਬੰਦਾ ਮਹਿਸੂਸ ਕਰਦਾ ਉਸ ਚੀਜ਼ ਨੂੰ ਵੀ ਠੰਡੇ ਬੁਰਜ ਵਿੱਚ ਕਿਵੇਂ ਬੀਤੀ ਹੋਏਗੀ, ਕੀ ਹੋਇਆ ਹੋਏਗਾ। ਕਹਿੰਦੇ ਉਸ ਜਦੋਂ ਉਹਦੇ ਤੋਂ ਬਾਅਦ ਸਭ ਕੁਝ ਦੱਸਿਆ ਗਿਆ ਨਾ, ਤੇ ਬਾਅਦ ਚ ਸਵਾਲ ਲਏ ਵੀ ਸਵਾਲ ਕਿਸੇ ਦਾ ਹੋਵੇ, ਕੋਈ ਕੁਐਸਚਨ ਹੋਵੇ ਤਾਂ ਉਹ ਕਲੀਅਰ ਕਰ ਸਕਦਾ ਹੈ। ਕਹਿੰਦੇ ਇੱਕ ਨੇ ਸਵਾਲ ਪੁੱਛਿਆ ਵੀ ਉਹ ਸਾਹਿਬਜ਼ਾਦੇ ਜਿਹੜੇ ਇੰਨੇ ਅਡੋਲ ਰਹੇ, ਉਹ ਕੰਪਨੀ ਕਿਸ ਦੀ ਵਿੱਚ ਸਨ, ਭਾਵ ਕਿ ਸੰਗਤ ਕਿਹਦੀ ਸੀ ਉਹਨਾਂ ਨੂੰ? ਤਾਂ ਉੱਥੇ ਦੱਸਿਆ ਗਿਆ ਉਹ ਧੰਨ ਮਾਂ ਗੁਜਰੀ ਸੀ, ਜਿਹਨੇ 3 ਰਾਤਾਂ ਠੰਡੇ ਬੁਰਜ ਵਿੱਚ ਬੈਠ ਕੇ ਇਹੋ ਜਿਹਾ ਸਬਕ ਪੜ੍ਹਾਇਆ। ਕਿਉਂਕਿ ਜਿੱਦਣ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਤ੍ਰੈ ਚੀਜ਼ਾਂ ਦਿੱਤੀਆਂ ਨਾ, ਉਹਦੇ ਵਿੱਚੋਂ ਇੱਕ ਮਹਾਰਾਜ ਨੇ ਪੋਥੀ ਸਾਹਿਬ ਫੜਾਉਂਦਿਆਂ ਆਖਿਆ ਸੀ ਮਾਤਾ ਨਾਨਕੀ ਜੀ ਹੋਣਾਂ ਨੂੰ ਆਪਣੇ ਮਹਿਲ ਤੇ ਮਾਤਾ ਗੁਜਰੀ ਦੇ ਸੱਸ ਮਾਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, ਆਖਿਆ ਇਹ ਪੋਥੀ ਸਾਹਿਬ ਮੇਰੀ ਨੂੰਹ ਰਾਣੀ ਨੂੰ ਦੇਵੀਂ। ਗੁਰਬਾਣੀ ਸ਼ਬਦ ਦਾ ਹੀ ਆਸਰਾ ਸਭ ਨਾਲੋਂ ਵੱਡਾ ਹੈ, ਜਿਹੜਾ ਕਦੇ ਡੋਲਣ ਨਹੀਂ ਦਿੰਦਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਔਰ ਉਹ ਮਾਂ 80 ਸਾਲਾਂ ਦੀ ਆਰਬਲਾ ਵੇਖੋ, 80 ਤੋਂ 82 ਸਾਲਾਂ ਵਿੱਚ ਪਹੁੰਚੇ, ਨਾ ਆਪ ਡੋਲੀ, ਉਹਦੀ ਸੰਗਤ ਵਿੱਚ ਰਹਿ ਕੇ ਉਹ ਪੋਤਰੇ ਵੀ ਇਹੋ ਜਿਹੀ ਕਰਨੀ ਕਰ ਗਏ ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਨਾ ਉਹੋ ਜਿਹਾ ਕੋਈ ਕਰ ਸਕਦਾ ਤੇ ਨਾ ਕੋਈ ਕਰ ਸਕੇਗਾ। ਤਾਂ ਕਰਕੇ ਉਸ ਮਾਂ ਦੇ ਚਰਨਾਂ ਦੇ ਵਿੱਚ ਸਦਾ ਨਮਸਕਾਰ। ਉਹ ਕਵੀ ਨੇ ਬੋਲ ਲਿਖੇ ਨੇ, ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਜੋ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਤੋਰੇ, ਆਈ ਮੌਤ ਤੇ ਕਹਿੰਦੀ ਤੂੰ ਵੀ ਚੱਲ ਗੁਜਰੀ। ਤਾਈਓ ਗੁਜਰੀ ਲੋਕ ਮੈਨੂੰ ਆਖਦੇ ਨੇ, ਜਿਹੜੀ ਆਈ ਉਹ ਸਿਰ ਤੇ ਮੈਂ ਝੱਲ ਗੁਜਰੀ। ਉਹ ਧੰਨ ਮਾਂ ਗੁਜਰੀ ਜਿਨ੍ਹਾਂ ਦੇ ਬਰਾਬਰ ਦਾ ਹੋਰ ਕੋਈ ਦੂਸਰਾ ਸਾਨੀ ਨਹੀਂ। ਲੋੜ ਹੈ ਅਸੀਂ ਕਿਤੇ ਇੱਥੇ, ਤੁਸੀਂ ਇਹੋ ਜਿਹੀਆਂ ਥਾਵਾਂ ਤੇ ਰਹਿੰਦੇ ਹੋ, ਇੱਥੇ ਮਦਰਜ਼ ਡੇ ਮਨਾਏ ਜਾਂਦੇ ਨੇ, ਇੱਥੇ ਫਾਦਰਜ਼ ਡੇ, ਕਿਉਂਕਿ ਇੱਥੋਂ ਦਾ ਕਲਚਰ ਹੈ। ਪਰ ਯਤਨ ਕਰਿਆ ਕਰੋ ਆਪਣੇ ਬੱਚਿਆਂ ਨੂੰ ਕਿਤੇ ਮਾਂ ਗੁਜਰੀ ਦਾ ਇਤਿਹਾਸ ਸੁਣਾਈਏ ਅਸੀਂ, ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗ ਸਕੇ। ਗੁਰੂ ਕਿਰਪਾ ਕਰੇ ਮਹਾਰਾਜ ਦਾਤਾ ਜੀ, ਹੋਈਆਂ ਭੁੱਲਾਂ ਦੀ ਖਿਮਾ। ਧੰਨ ਮਾਂ ਗੁਜਰੀ ਦੇ ਪਾਵਨ ਪਵਿੱਤਰ 400 ਸਾਲਾ ਜਨਮ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮਾਂ ਗੁਜਰੀ ਦੀਆਂ ਅਸੀਂ ਉਸ ਦੇ ਬੱਚੇ ਹਾਂ, ਸਾਨੂੰ ਅਸੀਸਾਂ ਪ੍ਰਾਪਤ ਹੋਣ। ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਸੀ ਸਤਿਕਾਰਯੋਗ ਗਿਆਨੀ ਸਰਬਜੀਤ ਸਿੰਘ ਜੀ jalandhar ਵਾਲੇ, ਤਿਨਾਂ ਦੇ ਕੋਲੋਂ। ਸੋ ਬਹੁਤ ਬਹੁਤ ਗਿਆਨੀ ਸਰਬਜੀਤ ਸਿੰਘ ਜੀ ਦਾ ਧੰਨਵਾਦ ਹੈ। ਆਓ ਹੁਣ ਭਾਈ ਜੋਗਾ ਸਿੰਘ ਜੀ ਕਰਨਾਲ ਵਾਲੇ, ਤਿਨਾਂ ਪਾਸੋਂ ਗੁਰਬਾਣੀ ਕੀਰਤਨ ਆਪ ਜੀ 1 ਵਜੇ ਤੱਕ ਸਰਵਣ ਕਰੋ ਜੀ। ਅੱਜ।